ਫਿਰ ਪਰਲੇ ਬੰਨੇ ਵੀ ਗਈ ਹਵੇਲੀ ਦੇ ਦੱਸਦੇ ਆ।
ਆਹ ਵੇਖੋ, ਇਹ ਘੁੰਮਦੀ ਰਹੀ ਇਹਨਾਂ ਚਾਰ ਚੁਫੇਰੇ ਗੜੀ ਹੋਣੀ ਹੈ।
ਘੁੰਮਦੀ ਗਈ ਹਵੇਲੀ ਦੇ
ਇੱਧਰੋਂ ਵੀ ਮਾੜੀ ਜਿਹੀ ਲੈ ਲਈਏ ਭਈ, ਆਹ ਕੋਠਾ ਮੁੜ ਕੇ ਢਾਹ ਢੂਹ ਕੇ ਕੰਧਾਂ ਤੇ ਭਈ, ਨਹੀਂ। ਇਹ ਢਾਹ ਢੂਹ ਕੇ ਤੇ ਬੜੀ ਜੱਦੋ-ਜਹਿਦ ਮੁੜ ਕੇ ਭਈ ਇਹਨਾਂ।
ਚੱਲ ਠੀਕ ਆ ਵੀ, ਆ ਗਿਆ, ਆ ਜਾ ਖੇਤ।
ਆ ਕੇ ਕਿੱਥੋਂ ਆ?
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਜੀ ਸੁਖਵੰਤ ਸਿੰਘ ਆ।
ਇਹ ਆਪਣਾ ਹੀ ਜਿਹੜਾ ਘਰ ਜਿੱਥੇ
ਹਾਂਜੀ, ਆਪਣਾ ਘਰ ਹੈ ਜੀ, ਮੇਰਾ ਹੀ ਪਰਿਵਾਰ ਆ।
ਕੀ ਗੱਲ ਹੋਈ?
ਤੇ ਅੱਗ ਆ ਗਈ ਇੱਥੋਂ, ਆਪਣੇ ਲਾਗੋਂ ਹੀ ਗੁਆਂਢੋਂ ਆਈ ਹੈ, ਦੋ ਤਿੰਨ ਕਿੱਲਿਆਂ ਤੋਂ ਹੀ, ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੇਰਾ ਜੀਆ ਜੰਤ ਮਸਾਂ ਹੀ ਬਚਿਆ।
ਕਿੰਨੇ ਕੁ ਵਜੇ ਅੱਗ ਰਾਤ ਲਾਈ?
ਇਹਦੀ 10 ਕੁ ਵਜੇ ਦਾ ਟਾਈਮ ਸੀ, 10 ਤੋਂ ਪਤਾ ਲੱਗ ਗਿਆ। ਮੁੜ ਕੇ ਅਸੀਂ ਬੜਾ ਕੋਸ਼ਿਸ਼ ਕੀਤੀ, ਅੱਗ ਛੇਤੀ ਕੰਟਰੋਲ ਨਹੀਂ ਹੋ ਸਕਿਆ। ਤੇ ਆਪਦਾ ਜੀਆ ਜੰਤ ਡੰਗਰ ਆਪਦੇ ਬਾਹਰ ਕੱਢੇ ਤੇ ਕੁਛ ਸਮਾਨ ਦੀ ਭੱਜ ਟੁੱਟ ਬਹੁਤ ਜ਼ਿਆਦਾ ਹੋ ਗਈ ਆ। ਤੇ ਅਸੀਂ ਇਹ ਆਹਨੇ ਵੀ ਜਿਹੜੇ ਭੈਣ ਭਰਾ ਤੋਂ ਲੱਗ ਗਈ ਆ ਜਾਂ ਭੈਣ ਭਰਾ ਤੋਂ ਕਿਸੇ ਤੋਂ ਗਲਤੀ ਹੋ ਗਈ ਆ, ਸਾਡੇ ਨਾਲ ਬਹਿ ਕੇ ਕੋਈ ਨਿਆਂ ਕਰ ਲਵੇ ਜਾਂ ਸਾਡੇ ਨਾਲ ਕੋਈ ਹੈਲਪ ਕਰ ਲਵੇ, ਠੀਕ ਹੈ, ਨਹੀਂ ਤੇ ਫਿਰ ਜੋ ਵੀ ਹੋਊਗੀ ਕਾਰਵਾਈ ਫਿਰ ਉਹ ਕੀਤੀ ਜਾਊਗੀ।
ਜੇ ਉਹ ਤੁਹਾਡੇ ਨਾਲ ਨਹੀਂ ਬੈਠਦੇ ਤੇ?
ਹਾਂਜੀ, ਸਾਡੇ ਨਾਲ ਜੇ ਨਹੀਂ ਬੈਠਦੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ ਤੇ ਕੀ ਲੱਗਦੇ ਤੁਸੀਂ ਇਹਨਾਂ ਦੇ?
ਮੇਰਾ ਨਾਂ ਜੀ ਰਣਜੀਤ ਸਿੰਘ ਕਾਲਾ ਹੈ, ਗਵਾਂਢੀ ਹੈ, ਮੈਂ ਚਾਚਾ ਲੱਗਦਾ ਇਹਨਾਂ ਦਾ, ਸਰਜੀਤ ਸਿੰਘ ਦਾ। ਤੇ ਅੱਗ ਲੱਗੀ ਇਸ ਤਰ੍ਹਾਂ 2-3 ਕਿੱਲੇ ਪਿਛਾਂਹ, ਤੇ ਉਹ ਮੁੜ ਕੇ ਇਹਨਾਂ ਨੂੰ ਪਛਵਾੜਾ ਘਰ ਦਾ ਪੈਂਦਾ ਤੇ ਬਾਅਦ ਚ ਇਹਨਾਂ ਨੂੰ ਪਤਾ ਨਹੀਂ ਲੱਗਾ ਅੱਗ ਲੱਗੀ ਦਾ। ਅੱਗ ਉਹਦਾ ਪਤਾ ਉਦੋਂ ਲੱਗਾ ਜਦੋਂ ਲਾਟਾਂ ਹੀ ਨਿਕਲ ਗਈਆਂ।
ਫਿਰ ਇਹਨਾਂ ਨੇ ਦੂਜਾ ਰੌਲਾ ਪਾਇਆ, ਅਸੀਂ ਵੀ ਉੱਧਰੋਂ ਭੱਜੇ ਆਏ ਆ। ਫਿਰ ਅੱਗ ਤੇ ਕਾਬੂ ਕੀਤਾ ਤੇ ਫਿਰ ਥੋੜ੍ਹਾ ਬਹੁਤਾ ਸਮਾਨ ਸਮੂਨ ਜਿਹੜਾ ਸੀ ਉਹ ਸਾਰਾ ਇਹਨਾਂ ਦਾ ਖਰਾਬ ਖਰੂਬ ਹੋ ਚੁੱਕਾ ਤੇ ਪਾਣੀ ਪੂਣੀ ਦੇ ਨਾਲ, ਕੋਹ ਸੇਕ ਦੇ ਨਾਲ ਜੀ।
ਜਿਨ੍ਹਾਂ ਦੇ ਵੀਰ ਦੱਸ ਰਿਹਾ ਵੀ ਜਦੋਂ ਅੱਗ ਲਾਈ ਜਿਨ੍ਹਾਂ ਨੇ ਨਾੜ ਨੂੰ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਸੀਂ ਇਹ
ਨਹੀਂ ਜੀ, ਗੱਲਬਾਤ ਵੇਖੋ, ਜਿਹੜੇ ਦੋ ਤਿੰਨ ਪੈਲੀਆਂ ਲੱਗਦੀਆਂ ਉਹਨਾਂ ਨਾਲ ਇਹਨਾਂ ਕੀਤੀ ਆ, ਅਜੇ ਕੋਈ ਨਿਆਂ ਨਹੀਂ ਦਿੰਦੇ ਇਹਨਾਂ ਨੂੰ। ਦੂਜਾ ਆਂਹਦਾ ਮੇਰਾ ਕੰਮ ਨਹੀਂ, ਤੀਜਾ ਆਂਹਦਾ ਮੇਰਾ ਕੰਮ ਨਹੀਂ। ਵੀ ਕੋਈ ਵੀ ਉਸ ਤਰ੍ਹਾਂ ਕੋਈ ਵੀ ਨਹੀਂ ਤੁਹਾਨੂੰ ਪਤਾ ਜੀ ਮੰਨਦਾ ਜਿੰਨਾ ਚਿਰ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ। ਇਹ ਤੇ ਆਂਹਦੇ ਚਲੋ ਬੈਠ ਕੇ ਗੱਲ ਕਰ ਲਈਏ, ਤੇ ਪਰ ਜਿਹਨੂੰ ਆਂਹਦੇ ਆ ਉਹ ਕੋਈ ਵੀ ਨਹੀਂ ਨੰਨਾ ਇਹ ਬੰਨੇ ਧਰਦਾ ਪਈ ਆਪਾਂ ਬੈਠ ਕੇ ਗੱਲ ਕਰ ਲਈਏ।
ਕੀ ਤੁਸੀਂ ਮੰਗ ਕਰਦੇ ਇਹਨਾਂ ਵਾਸਤੇ?
ਮੰਗ ਤੇ ਇਹੋ ਕਰਦੇ ਆ ਜੀ, ਅੱਗੇ ਵਿਚਾਰੇ ਕਰਜ਼ੇ ਥੱਲੇ ਆਏ ਆ ਤੇ ਬੜਾ ਬੁਰਾ ਹਾਲ ਘਰ ਦਾ ਇਹਨਾਂ ਦਾ, ਤੇ ਮਾਲ ਡੰਗਰ ਵੀ ਮਸਾਂ ਬਚਿਆ ਇਹਨਾਂ ਦਾ, ਤੇ ਹੁਣ ਗਾਂਹ ਕੋਈ ਨਿੱਕਾ ਨਿੱਕਾ ਜੀਆ ਜਾਂ ਤੇ ਕੁਝ ਹੈਲਪ ਹੋ ਜੇ ਇਹਨਾਂ ਦੀ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਤੇ ਕੀ ਘਟਨਾ ਹੋਈ ਜਿਹੜੀ ਅੱਗ ਬਹੁਤ ਭਿਆਨਕ ਲੱਗੀ?
ਹਾਂਜੀ, ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਸਾਡਾ ਮੁਗਲ ਚੱਕ ਹੈ ਜੀ। ਤੇ ਸਾਡੇ ਇਸ ਤਰ੍ਹਾਂ ਕਿਸੇ ਨੇ ਪੈਲੀ 'ਚ ਅੱਗ ਲਾਈ ਸੀ ਤੇ ਉਹ ਹਨੇਰ ਆ ਗਿਆ, 10 ਕੁ ਵਜੇ ਉਹਨਾਂ ਲਾਈ ਅੱਗ, 10:30 ਹਨੇਰ ਆ ਗਿਆ ਵਾ।
ਰਾਤ ਨੂੰ ਅੱਗ ਲਾਈ?
ਹਾਂਜੀ, ਰਾਤ ਨੂੰ ਲਾਈ ਆ। ਤੇ ਉਹ ਮੁੜ ਕੇ ਆ ਕੇ ਤੂੜੀ ਦੇ ਕਮਰੇ ਨੂੰ ਹੀ ਉਹਨੂੰ ਪੈ ਗਏ ਤੇ ਉਹ ਫਿਰ ਅੰਦਰ ਤੂੜੀ 14-15 ਟਰਾਲੀਆਂ, ਉਹਨਾਂ ਨੂੰ ਅੱਗ ਲਾ ਕੇ ਨਾਲ ਇੱਕ ਵਸੋਂ ਵਾਲਾ ਕਮਰਾ ਸੀ, ਉਹਦੇ ਵਿੱਚ ਵੀ ਅੱਗ ਚਲੇ ਗਈ। ਉਹਦੇ ਵਿੱਚ ਛੋਟਾ ਬੱਚਾ ਸੀ, ਸੁੱਤਾ ਸੀ ਉਹ ਟਾਈਮ ਤੇ। ਉਹ ਟਾਈਮ ਤੇ ਸੌਂ ਗਏ ਤੇ ਉਹ ਇੱਕ LCD ਅੰਦਰ ਧੂੰਏਂ ਨਾਲ ਹੀ ਉਹ ਪਟਾਕਾ ਮਾਰ ਗਈ। ਵੀ ਬਹੁਤ ਜ਼ਿਆਦਾ ਮੰਦਾ ਹਾਲ ਵੀ ਮਾਲ ਬਚਾਇਆ, ਤਗੜੇ ਹੋ ਗਏ ਵੀ ਖੋਲ੍ਹ ਖਾਲ੍ਹ ਕੇ ਜੀ ਦੇ ਜਿਹੜੇ ਉਹ ਖਿੱਚ ਧੂਹ ਕੇ ਬਾਹਰ ਖੜ ਕੇ ਬਚਾਏ। ਪਰ ਅੱਗ ਜਿਹੜੀ ਸੀ ਬਹੁਤ ਜ਼ਿਆਦਾ ਹੋ ਗਈ। ਲਾਗੇ ਭੈਣ ਭਰਾ ਆ ਗਏ, ਕੋਈ ਬੁਝਾਈ ਬੁਝੂਈ ਉਸ ਟਾਈਮ ਤੇ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚ ਕੀਤੀ ਜਾਂ ਕੋਈ ਪਾਣੀ ਵਾਲੀ ਗੱਡੀ ਵਗੈਰਾ ਤੁਸੀਂ ਏਅਰ ਜਿਹੜੀ ਬ੍ਰਿਗੇਡ ਆ ਉਹਨੂੰ?
ਹਾਂਜੀ, ਗੱਡੀ ਆਈ ਸੀ, ਕੋਈ 1.5-2 ਘੰਟਿਆਂ ਬਾਅਦ ਆਈ ਸੀ ਗੱਡੀ। ਫੋਨ ਕੀਤਾ ਸੀ ਉਹਨਾਂ ਨੂੰ, ਉਹ ਕੋਈ 10 ਕੁ ਮਿੰਟ ਲਾ ਕੇ ਆ ਕੇ ਤੇ ਮੁੜ ਕੇ ਚਲੇ ਗਏ।
ਕਹਿੰਦੇ ਪਾਣੀ ਮੁੱਕ ਗਿਆ ਜੀ ਇਹਦਾ।
ਹਾਂਜੀ, ਤੇ ਉਹ ਆਂਹਦੇ ਸੀ ਪਾਣੀ ਮੁੱਕ ਗਿਆ ਇਹਦਾ, ਤੇ ਉਹ ਮੁੜ ਕੇ ਚਲੇ ਗਏ। ਉਹਨਾਂ ਨੇ ਥੋੜ੍ਹਾ ਕੁ ਟਾਈਮ ਲਾਇਆ, ਫਿਰ ਅਸੀਂ ਆਪ ਹੀ ਤੜਕੇ ਦੇ 4 ਵਜੇ ਤੱਕ ਲਾ ਲਓ ਵੀ ਪਾਣੀ ਘਰੇ ਮੋਟਰ ਚਲਾ ਕੇ, ਜਨਰੇਟਰ ਲਾ ਕੇ ਤੇ ਪਾਣੀ ਪਾਉਂਦੇ ਰਹੇ।
ਕੀ ਅਗਰ ਕੋਈ ਜਾਣ ਬੁੱਝ ਕੇ ਲਾਈ ਆ ਕਿ ਜਾਂ ਰਾਤ ਲਾਉਣ ਦਾ ਅਧਿਕਾਰ ਹੈਗਾ? ਇਹ ਰਾਤ ਕਿਉਂ ਅੱਗ ਲਾਈ ਇੰਨਾ ਟਾਈਮ?
ਨਹੀਂ, ਰਾਤ ਵੀਰ ਜੀ ਕੋਈ ਰਾਤ ਤੇ ਹੈ ਨਹੀਂ ਗਾ ਲਾਉਣ ਦਾ, ਪਰ ਉਹ ਰਾਤ ਨੂੰ ਚਾਹੀਦੀ ਨਹੀਂ, ਦਿਨੇ ਲਾਵੇ ਕੋਈ ਬੰਦਾ ਤੇ ਪਤਾ ਵੀ ਲੱਗ ਜਾਂਦਾ ਵੀ ਦਿਨੇ ਲੱਗੀ, ਕੋਈ ਕੰਟਰੋਲ 'ਚ ਕਰ ਲਈਦੀ ਆ।
ਕਿੰਨਾ ਸਮਾਂ ਹੈ ਰਾਤ ਦਾ?
ਰਾਤ ਦਾ 10 ਵਜੇ ਦਾ ਜੀ।
ਤੁਹਾਨੂੰ ਪਤਾ ਹੀ ਨਹੀਂ ਲੱਗਾ?
ਨਹੀਂ ਜੀ, ਪਤਾ ਅੱਗ ਦਾ ਤੇ ਲੱਗ ਗਿਆ ਸੀ ਵੀ ਚਲੋ ਲੱਗੀ ਆ ਤੇ, ਪਰ ਇੰਨਾ ਨਹੀਂ ਸੀ ਪਤਾ ਵੀ ਹਨੇਰ ਆ ਜਾਣਾ। ਹਨੇਰ ਆਇਆ ਤੇ ਉਹਨੇ ਅੱਗ ਵੀ ਇੰਨਾ ਜ਼ਿਆਦਾ ਹਨੇਰ ਸੀ, ਸਿੱਧੀ ਆ ਕੇ ਕਮਰਿਆਂ ਨੂੰ ਅੱਗ ਵੱਜੀ, ਉੱਡ ਗਈ।
ਬਾਕੀ ਕੋਈ ਜਾਨੀ ਮਾਲੀ ਨੁਕਸਾਨ?
ਜਾਨੀ ਮਾਲੀ ਦਾ ਵੀ ਹੋ ਗਿਆ ਬਚਾਅ, ਤਰ੍ਹਾਂ ਉਹ ਤੇ ਨਹੀਂ ਕੋਈ ਹੋਇਆ ਵੀ ਮਾਲ ਬਹੁਤ ਔਖਾ ਬਚਾਇਆ ਖੋਲ੍ਹ ਕੇ, ਧੂੰਆਂ ਬਹੁਤ ਜ਼ਿਆਦਾ ਸੀ, ਜੀਆਂ ਦੇ ਵੀ ਬਹੁਤ ਔਖਾ, ਛੋਟਾ ਬੱਚਾ ਸੀ, ਉਹਦਾ ਚੇਤਾ ਭੁੱਲ ਗਿਆ, ਅੰਦਰੇ ਰਹਿ ਗਿਆ, ਪਰ ਬਾਅਦ ਚੋਂ ਕੱਢਿਆ ਉਹ।
ਹੁਣ ਠੀਕ ਆ ਉਹ ਬੱਚੇ?
ਹਾਂਜੀ, ਠੀਕ ਹੈ ਹੁਣ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਵੀ ਸਾਡਾ ਕੋਈ ਹੈਲਪ ਕੀਤੀ ਜਾਵੇ, ਵੀ ਉਹਦੇ ਵੱਲੋਂ ਕੀਤੀ ਜਾਵੇ, ਜਿਵੇਂ ਅੱਗ ਲੱਗੀ ਆ, ਵੀ ਸਾਨੂੰ ਤੇ ਪਤਾ ਹੀ ਹੁਣ ਬੰਦੇ ਜਿਹਨੇ ਲਾਈ ਆ। ਤੇ ਅਸੀਂ ਤੇ ਚਾਹੁੰਦੇ ਆ ਵੀ ਚਲੋ ਇਸ ਤਰ੍ਹਾਂ ਬੈਠ ਕੇ ਗੱਲ ਹੋ ਜੇ ਜਾਂ ਕਿਵੇਂ ਵੀ ਆ, ਸਾਡਾ ਜੋ ਹੋਇਆ ਵਾ ਭਰ ਦੇ ਬੰਦਾ। ਵੀ ਕਮਰਾ ਹੀ ਇੱਕ
ਤੁਹਾਨੂੰ ਪਤਾ ਵੀ ਜਿਹਦੀ ਪੈਲੀ ਅੱਗ ਲੱਗੀ ਹੈ ਜੋ ਵੀ ਹੈ?
ਹਾਂਜੀ, ਉਹ ਪਤਾ ਹੀ ਆ ਜਿਹੜੀ ਪੈਲੀ ਤੋਂ ਅੱਗ ਸ਼ੁਰੂ ਹੋਈ ਆ, ਚਲੋ ਬੰਦੇ ਨੇ ਲਾਈ ਵੀ ਆ ਉਹਨੇ।
ਤੇ ਜੇ ਤੁਸੀਂ ਉਹ ਤੁਹਾਡਾ ਕੋਈ ਬੈਠ ਕੇ ਗੱਲਬਾਤ ਨਹੀਂ ਕਰਦਾ ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਅੱਡ ਅਸੀਂ ਸਟੈਪ ਚੁੱਕਾਂਗੇ ਕੋਈ ਅੱਗੇ, ਫਿਰ ਜਿਸ ਤਰ੍ਹਾਂ ਵੀ ਫਿਰ ਕਾਰਵਾਈ ਕਰਾਂਗੇ।
ਤੇ ਹੋਰ ਕੀ ਤੁਸੀਂ ਪ੍ਰਸ਼ਾਸਨ ਵੱਲੋਂ ਕੋਈ?
ਇਹਨੂੰ ਇਹੋ ਆਨੇ ਵੀ ਆਨੀ ਹੈਲਪ ਕੀਤੀ ਜਾਵੇ ਕੋਈ ਨਾ ਕੋਈ, ਵੀ ਸਾਡੇ ਬਹੁਤ ਜ਼ਿਆਦਾ ਵੀ ਅਸੀਂ ਮਾਤੜ ਬੰਦੇ ਆ, ਵੀ ਜ਼ਿਆਦਾ ਕੰਮ ਕਮਰਾ ਸ਼ੈੱਡ ਸਾਰਾ ਕੁਝ ਹੀ ਵੀ ਖਰਾਬ ਹੋ ਗਿਆ ਵਾ, ਤੂੜੀ ਵੀ 14-15 ਟਰਾਲੀਆਂ ਸੜ ਗਈ ਆ। ਇੱਕ ਮੇਰਾ ਵੀਰ ਆਇਆ ਸੀ ਲਾਗੋਂ, ਸਿੱਧਵਾਂ ਪਿੰਡ ਆ ਦਾਨੀ, ਉਹ ਦੋ ਟਰਾਲੀਆਂ ਤੂੜੀ ਦੀਆਂ ਲਾ ਕੇ ਗਿਆ।
ਅੱਛਾ, ਤੂੜੀ ਬਿਲਕੁਲ ਹੀ ਡੈਡ ਖਤਮ ਹੋ ਗਈ?
ਹਾਂਜੀ, ਤੂੜੀ ਬਿਲਕੁਲ ਖਤਮ ਹੋ ਗਈ।